ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਅੱਜ ਲਾਣ ਲੱਗਿਆ ਐਬਸ, ਕੱਲੇ ਐਬਸ ਨਹੀਂ, ਸੁਪਰ ਐਬਸ। ਆ ਤੁਹਾਡੀ ਫੈਟ ਜੀ ਨਾ ਕਿਤੇ ਉੜਦੀ ਫਿਰੂ। ਚਲੋ ਸ਼ੁਰੂ ਕਰੀਏ। ਆਜੋ, ਹੁਣ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਲੈਗ ਰਾਈਜ਼ਸ। ਚਲੋ ਚਲੋ, ਕਰੰਚ ਸ਼ੁਰੂ ਕਰੋ। ਚਲੋ, ਮਾਊਂਟੇਨ ਕਲਾਈਂਬਰ।
ਕਿੰਨੇ ਲਾਉਂਗੇ?
ਸੌ ਲਾਵਾਂਗੇ ਜੀ।
ਖਿੱਚ ਕੇ। ਇੱਕ ਮੁੰਡਾ ਸਾਡਾ ਥੋੜਾ ਜਿਹਾ ਘੱਟ ਲਾਉਂਦਾ ਹੈ, ਕਿਉਂਕਿ ਇਹ ਨਵਾਂ ਹੈ, ਇਹਦਾ ਪਹਿਲਾ ਹੀ ਹਫਤਾ ਹੈ ਹਲੇ।
ਤੀਹ, ਸੌ।
ਸ਼ਾਬਾਸ਼।
ਜਿਹੜੇ ਓਵਰਵੇਟ ਨੇ ਉਹ ਇਹ ਐਕਸਰਸਾਈਜ਼ ਦੇ ਤਿੰਨ ਚਾਰ ਸੈੱਟ ਲਾਇਓ ਹਫਤੇ 'ਚ ਦੋ ਵਾਰੀ, ਮਹੀਨੇ ਤੁਹਾਡਾ ਸੱਤ ਤੋਂ ਅੱਠ ਕਿਲੋ weight ਘਟ ਜੂ। ਚਲੋ ਦੂਜਾ ਸੈੱਟ ਸਟਾਰਟ ਕਰੀਏ, ਲੈਗ ਰਾਈਜ਼ਸ। ਜਦੋਂ ਆਪਣਾ ਇੱਕ ਸੈੱਟ ਹੋ ਗਿਆ, ਉਦੋਂ ਆਪਾਂ ਇੱਕ ਮਿੰਟ ਦਾ ਰੈਸਟ ਲੈਂਦੇ ਆ। ਉਹ ਰੈਸਟ 'ਚ ਆਏਂ ਨਹੀਂ ਹੈਗਾ ਕਿ ਆਪਾਂ ਬੈਠ ਗਏ, ਆਪਾਂ ਲੇਟ ਗਏ, ਆਪਾਂ ਵਾਕ 'ਚ ਰਹਿਣਾ ਹੈ। ਜਦੋਂ ਆਪਣੇ ਸਾਹ ਟਿਕ ਕੇ, ਉਦੋਂ ਆਪਾਂ ਪਾਣੀ ਪੀਣਾ ਹੈ ਤੇ ਫਿਰ ਇੱਕ ਸੈੱਟ ਸ਼ੁਰੂ ਕਰ ਦੇਣਾ ਹੈ। ਆਜੋ ਫਿਰ ਸ਼ੁਰੂ ਕਰੀਏ। ਲੋ, ਹੁਣ ਆਪਾਂ ਨਵੀਂ ਐਕਸਰਸਾਈਜ਼ ਲਾਣ ਲੱਗਿਆ, ਧਿਆਨ ਦਿਓ। ਨੀ ਟਕਸ, ਫਲਟਰ ਕਿਕਸ। ਇਹ ਦੋ ਐਕਸਰਸਾਈਜ਼ ਲਾ ਕੇ ਪਲੈਂਕ ਪੋਜੀਸ਼ਨ ਚ ਹੋ ਜਾਓ। ਚਲੋ।
Plank position. ਇਹ ਸਾਰੀ ਐਕਸਰਸਾਈਜ਼ਾਂ ਬੈਕ ਟੂ ਬੈਕ ਲਾਣੀਆਂ ਨੇ। ਵੈਸੇ ਤਾਂ ਜੇ ਆਪਾਂ weight loss ਕਰਨਾ ਹੈ ਤਾਂ ਆਪਾਂ ਨੂੰ ਆਪਣੀ ਡਾਈਟ ਠੀਕ ਕਰਨੀ ਪੈਣੀ ਹੈ, ਪਰ ਜੇ ਆਪਾਂ ਇਹ ਐਕਸਰਸਾਈਜ਼ ਲਾਵਾਂਗੇ ਤਾਂ ਇਹ ਆਪਣਾ weight loss ਕਰਨ 'ਚ ਹੈਲਪ ਕਰਨਗੀਆਂ। ਆਜੋ ਫਿਰ ਦੂਜੀ ਐਕਸਰਸਾਈਜ਼ ਦਾ ਤੀਜਾ ਸੈੱਟ ਲਾਈਏ। ਆਜੋ ਜੀ, ਚਲੋ ਚੇਂਜ। Plank position. ਵੈਸੇ ਤਾਂ ਅਸੀਂ ਹਰ ਸੁਪਰ ਸੈੱਟ ਦੇ ਨਾਲ ਤਿੰਨ ਮਿੰਟ ਦਾ ਪਲੈਂਕ ਲਾਉਂਦੇ ਹਾਂ, ਪਰ ਤੁਸੀਂ ਇੱਕ ਮਿੰਟ ਦਾ ਜਾਂ ਫਿਰ ਦੋ ਮਿੰਟ ਦਾ ਵੀ ਪਲੈਂਕ ਲਾ ਸਕਦੇ ਹੋ।